ਅਸਵੇੜੀ ਅਸੀਂ ਜੱਟਾ ਪਛੀਆ ਤੋਂ ਜਿਹੜੀ ਬਨ ਜਾਂਦਾ ਹੈ ਨਾ ਇੱਕ ਤੁਸੀ ਜਾਂਦੀ ਆ ਕੋਹਨੇਵਾਲ ਤੇ ਮਾਸੀ ਵਾਲ ਨੂੰ ਉਹਦੇ ਤੇ ਖੜੇ ਆ ਔਰ ਇੱਥੇ ਦੋ ਵੱਡੇ ਪਾੜ ਪਏ ਸੀ ਕਰੀਬ 12 ਮਤਲਬ ਤਿੰਨ ਕਿੱल्ल्या ਦੇ ਤਿੰਨ ਚਾਰ ਕਿੱल्ल्या ਦੇ ਪਾੜ ਜੇ ਮਿੰਤੀ ਨਹੀਂ ਹੋ ਸਕਦੀ ਕਿਉਂਕਿ ਸਾਹਮਣੇ ਇੱਕ ਇੱਕ ਤੇ ਅੱਧਾ ਚੌਥਾ ਹਿੱਸਾ ਪੂਰੇਗਾ ਤਿੰਨ ਹਿੱਸੇ ਹਜੇ ਰਹਿੰਦੇ ਨੇ ਔਰ ਮੈਂ ਧੰਨਵਾਦਿਆਂ ਕਰਦਾ ਹਾਂ ਬਾਬਾ ਜੀ ਦਾ ਬਾਬਾ ਜਗਤਾਰ ਸਿੰਘ ਜੀ ਤਰਨਤਾਰਨ ਵਾਲੇ ਜਿਨ੍ਹਾਂ ਦੀ ਰਹਿਨਮਾਈ ਦੇ ਹੇਠ ਮਾਬੋ ਜੀ ਬਾਬਾ ਜੋਗਾ ਸਿੰਘ ਜੀ ਤੇ ਬਾਬਾ ਗੁਰਮੀਤ ਸਿੰਘ ਜੀ ਇਹ ਸੇਵਾ ਇੱਥੇ ਕਰਾ ਰਹੇ ਆ। ਔਰ ਡੀਸੀ ਸਾਹਿਬ ਇਹਨਾਂ ਤੋਂ ਸੇਵਾ ਸ਼ੁਰੂ ਕਰਾ ਕੇ ਗਏ ਨੇ। ਔਰ ਇਹ ਸੰਗਤ ਜਿਹੜੀ ਇਹਨਾਂ ਦੀ ਆ ਇਹ ਸਾਰੀ ਤਕਰੀਬਨ ਮੈਂ ਹੁਣ ਇੱਥੇ ਆਇਆ ਮੌਕੇ ਤੇ ਸਾਰੀ ਹਰਿਆਣੇ ਤੋਂ ਆਈ ਆ। ਔਰ ਸਾਡੀਆਂ ਮਾਵਾਂ ਸਾਡੀਆਂ ਭੈਣਾਂ ਤੁਸੀਂ ਹੁਣੇ ਵੇਖੋਗੇ ਤੁਹਾਨੂੰ ਮੈਂ ਵੀਡੀਓ 'ਚ ਵੀ ਵਿਖਾ ਦੂੰਗਾ ਕਿ ਕਿੰਨੀ ਏਜ ਵਾਲੇ ਲੋਕ ਨੇ ਇੱਥੇ ਰਹਿ ਕੇ ਸੇਵਾ ਕਰ ਰਹੇ ਨੇ। ਹਰਿਆਣੇ ਤੋਂ ਮਾਝੇ ਦੀ ਧਰਤੀ 'ਚ ਮਿੱਟੀ ਪਾ ਰਹੇ ਨੇ ਬੰਦ ਦਾ ਬੜਾ ਵਧੀਆ ਤਰੀਕਾ ਹੈ ਕਿ ਇੱਕ ਸਾਈਡ ਤੇ ਬੋਰੇ ਲੱਗਣੇ ਨੇ ਵਿਚਕਾਏ ਮਿੱਟੀ ਪਾ ਕੇ ਦੋਹਾਂ ਸਾਈਡਾਂ ਤੇ ਬੋਰੇ ਲਾ ਕੇ ਫੇਰ ਇਹਨੂੰ ਪ੍ਰੋਪਰ ਕਿਉਂਕਿ ਮਿੱਟੀ ਦੇ ਰੇ ਪਾਣੀ ਰਿਸੇ ਨਾ ਇਸ ਤਰੀਕੇ ਦਾ ਬੰਦ ਨੇ ਬੰਦ ਰਹੇ ਨੇ ਮਹਾਪੁਰਸ਼ ਮੈਂ ਇਹਨਾਂ ਦਾ ਧੰਨਵਾਦ ਵੀ ਕਰਦਾ ਮੈਂ ਇਸ ਇਲਾਕੇ ਦੀ ਸੰਗਤ ਨੂੰ ਖਾਸ ਕਰ ਮਾਝੇ ਵਾਲੇ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਸੇਵਾ 3-4 ਚੱਲ ਰਹੀਆਂ ਨੇ ਇੱਥੇ ਐਸੇ ਇੱਕ ਗੁਰੂ ਘਰ ਬਾਗ ਵਾਲੇ ਬਾਬਾ ਜੀ ਕਰ ਰਹੇ ਨੇ ਇੱਕ ਬਾਬਾ ਜੀ ਸ੍ਰੀ ਹਰਿਐਲਿ ਸਾਹਿਬ ਵਾਲੇ ਕਰ ਰਹੇ ਨੇ ਇੱਕ ਬਾਬਾ ਜਗਤਾਰ ਸਿੰਘ ਜੀ ਤਰਨਤਨ ਸਾਹਿਬ ਵਾਲੇ ਸੋ ਮੋਰ ਸੰਗਤ ਨੂੰ ਬੇਨਤੀ ਹੈ ਕਿ ਪਿੰਡ ਪ੍ਰਤੀ ਜ਼ਿੰਮੇਵਾਰੀ ਲਾਓ ਤੁਸੀਂ ਪਿੰਡਾਂ ਜੋ ਨਿਕਲ ਕੇ ਜਿਹੜੇ ਖਾਸ ਕਰ ਅਜਨਾਲੇ ਤਹਿਸੀਲ ਦੇ ਰਾਜੇ ਸਾਹੀ ਦੇ ਮਜੀਠੇ ਦੇ ਇਲਾਕੇ ਦੇ ਟਾਰੀ ਦੇ ਪਿੰਨ ਨੇ ਵਾਰੀ ਸਿਰ ਪਿੰਡਾਂ ਦੇ ਵਿੱਚੋਂ ਟਰਾਲੀਆਂ ਦੇ ਸੰਗਤ ਦੇ ਇਥੇ ਸੇਵਾ ਲਈ ਆਵੇ ਕਿਉਂਕਿ ਚੰਗਾ ਲੱਗਦਾ ਜੇ ਸਾਡੀ ਸੰਗਤ ਵੀ ਨਾਲ ਲੱਗੀ ਹੋਵੇ ਐਸੇੜੇ ਨਰੋਲ ਜਿਹੜੀ ਸੰਗਤ ਆ ਇਹਨਾਂ ਦੇ ਕੋਲ ਜ਼ਿਆਦਾਤਰ ਹਰਿਆਣੇ ਦਵਾਈ ਹੈ ਔਰ ਵਾਰੀਆਂ ਬੱਧੀਆਂ ਨੇ ਕੁਝ ਬੱਸਾ ਉਧਰੋਂ ਚੱਲ ਪੈਂਦੀਆਂ ਨੇ ਕੋਈ ਚੜੇ ਜਾਂਦੀਆਂ ਨੇ ਸੋ ਇਹ ਸਾਡੀ ਮਦਦ ਤੇ ਆਏ ਨੇ ਮੈਂ ਤਨਵਾਦ ਕਰਦਾ ਹਰਿਆਣੇ ਦੀ ਪੂਰੀ ਸੰਗਤ ਦਾ ਮਹਾਪੁਰਸ਼ਾਂ ਦਾ ਜਿਨ੍ਹਾਂ ਨੇ ਇੰਨਾ ਵੱਡਾ ਉਪਰਾਲਾ ਕਰ ਲਈ ਇੱਥੇ ਪਹੁੰਚੇ ਨੇ ਕੰਮ ਦੇ ਵੈਸੇ ਸਰਕਾਰਾਂ ਦੇ ਨੇ ਪਰ ਚਲੋ ਇਹ ਸਾਡੇ ਪੰਜਾਬੀਆਂ ਦੇ ਸਿੱਖ ਕੌਮ ਦੇ ਹਿੱਸੇ ਆ ਆ ਕਿ ਅਸੀਂ ਆਪਣੇ ਮਰਮ ਤੇ ਆਪ ਹੀ ਮਿੱਟੀ ਲਾਉਨੇ ਆ ਤੇ ਆਪ ਹੀ ਅਸੀਂ ਕਰਦੇ ਆ ਸੋ ਇਹ ਪ੍ਰਤ ਨਹੀਂ ਆ ਸਾਨੂੰ ਇਹਦਾ ਕੋਈ ਕੰਮ ਨਹੀਂਗਾ ਪਰ ਇੱਕ ਗੱਲ ਹੈ ਇੱਕ ਚੀਜ਼ ਜਿਹੜੀ ਸਾਡੇ ਨੂੰ ਦੇਖਣ ਜਿਹੜੀ ਜਜ਼ਬੇ ਦੀ ਗੱਲ ਆ ਹੁਣ ਵੇਖੋ ਮੁਸ਼ਕਲ ਇੱਥੇ ਦੇਖਿਆ ਪੰਜਾਬੀਆਂ ਨੂੰ ਆਈ ਆ ਤੇ ਪੂਰੇ ਪੰਜਾਬ ਹਿੰਦੁਸਤਾਨ ਦੇ ਵਿੱਚੋਂ ਪੰਜਾਬੀ ਜਿਹੜੇ ਆ ਮੋਸਟਲੀ ਜਿਹੜੀਆਂ ਸਟੇਟਾਂ ਦੇ ਵਿੱਚੋਂ ਇੱਥੇ ਪਹੁੰਚ ਰਹੇ ਨੇ ਮਦਦ ਲਈ ਦੂਜੇ ਵੀ ਆ ਰਹੇ ਨੇ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਇਕੱਲੇ ਪੰਜਾਬੀ ਨਹੀਂ ਦੂਜੀਆਂ ਕਮਿਊਨਿਟੀਆਂ ਵੀ ਆ ਰਹੀਆਂ ਉਹਨਾਂ ਦਾ ਵੀ ਸ਼ੁਕਰੀਆ ਸੋ ਇਸ ਵੇਲੇ ਇਹ ਸੰਗਤ ਦੀ ਸੇਵਾ ਜਿਹੜੀਆਂ ਚੱਲ ਰਹੀਆਂ ਨੇ ਸਾਡੇ ਵੱਧ ਚੜ ਕੇ ਹਿੱਸਾ ਪਾਓ ਤੇ ਜਿਹੜੀ ਇਹ ਬਾਬਾ ਜਗਤਾਰ ਸਿੰਘ ਵਾਲੇ ਦੀ ਕਰਨਤਾਲ ਸਾਹਿਬ ਵਾਲੇ ਦੀ ਸੇਵਾ ਆ ਜੱਟੇ ਪਛੀਏ ਤੋਂ ਚੜਾਉਂਦੀ ਛੜਕ ਨਿਕਲ ਗਏ ਉਹਨਾਂ ਦੇ ਵਿੱਚ ਲੋਕਲ ਸੰਗਤ ਨੂੰ ਬੇਨਤੀ ਕਰਦਾ ਕਿ ਜਰੂਰ ਆਪਣਾ ਹਿੱਸਾ ਪਾਓ ਤਾਂ ਕਿ ਇਹ ਲੋਕਲ ਬੰਦੇ ਵੀ ਲੱਗੇ ਹੋਣ ਤੇ ਹੌਸਲੇ 4 ਗੁਣਾ ਵੱਧ ਜਾਂਦੇ 10 ਗੁਣਾ ਵੱਧ ਜਾਂਦੇ ਤੇ ਲੋਕਲ ਬੰਦਾ ਕੋਈ ਦੇਸੀ ਨਾ ਤੇ ਚੰਗਾ ਨਹੀਂ ਲੱਗਦਾ ਤੋਂ ਇਹ ਮੇਰੀ ਸਾਰਿਆਂ ਨੂੰ ਬੇਨਤੀ ਆ ਔਰ ਇਹ ਐਨਆਰਆਈ ਭਰਾਵਾਂ ਨੂੰ ਬੇਨਤੀ ਆ ਕਿ ਜਿਹੜੇ ਖਾਸ ਕਰਕੇ ਹਾਂ ਜਿਹੜੇ ਐਨਆਰਆਈ ਭਰਾ ਅਜਨਾਲੇ ਤੇ ਅੰਮ੍ਰਿਤਸਰ ਨਾਲ ਤੱਲੁਕ ਰੱਖਦੇ ਨੇ ਕੋਈ ਆਪਣਾ ਨਮੈਂਦਾ ਲਾਓ ਕੋਈ ਨਾ ਕੋਈ ਸੇਵਾ ਦਾ ਹਿੱਸਾ ਜ਼ਰੂਰ ਇਹਨਾਂ ਸਾਰੀਆਂ ਸੇਵਾ 'ਚ ਪਾ ਕੇ ਜਾਓ ਔਰ ਟਰਾਲੀਆਂ ਜਿੱਥੇ-ਜਿੱਥੇ ਵੀ ਮਿੱਟੀ ਖਾਲੀ ਮਿੱਟੀ ਸਾਨੂੰ ਟੋੜੇ ਵਾਲੀ ਨਹੀਂ ਇਹਨਾਂ ਨੂੰ ਚਾਹੀਦੀ ਇਹ ਮਹਾਪੁਰਸ਼ ਜਿਹੜੀ ਐਸ ਜਿਹੜੇ ਬਾਬਾ ਜਗਤਾਰ ਸਿੰਘ ਜੀ ਦੇ ਬੰਦ ਤੇ ਸੇਵਾ ਹੋ ਰਹੀ ਉਹ ਓਪਨ ਮਿੱਟੀ ਦੀ ਹੋ ਰਹੀ ਹੈ ਤੁਸੀਂ ਇੱਥੇ ਓਪਨ ਮਿੱਟੀ ਟਰਾਲੀਆਂ 'ਚ ਲੈ ਕੇ ਆਓ ਔਰ ਮਾਧੇ ਵਾਲੇ ਜਿਹੜੇ ਲੰਗਰ ਲਾਉਣ ਨੂੰ ਮਸ਼ਹੂਰ ਹੈ ਕੋਈ ਲੰਗਰ ਵੀ ਇੱਥੇ ਆ ਕੇ ਲਾਓ ਤੁਹਾਡਾ ਫਰਜ਼ ਬੰਦ ਹੈ ਸੋ ਅਸੀਂ ਜਿੰਨੇ ਜੋਗੇ ਆ ਸਾਡੀ ਜਿੱਥੇ-ਜਿੱਥੇ ਜੋ ਜੋ ਇਹਨਾਂ ਮੈਨੂੰ ਗੱਲਾਂ ਦੱਸੀਆਂ ਨੇ ਮੈਂ ਉਹ ਨੋਟ ਵੀ ਕਰਾ ਲਿਆ ਨੇ ਖੇਤੀ ਉਹਨਾਂ ਨੂੰ ਪੂਰੀ ਕਰਦੀ ਕੋਸ਼ਿਸ਼ ਹੀ ਕਰਾਂਗੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਦਾ ਸ਼ੁਕਰੀਆ ਵਾਹਿਗੁਰੂ ਜੀ ਕੀ ਖਾਟ